ہاں جی دوستو، اج اسیں گھرے بناؤن لگے ہیگے آں ਪੀਜ਼ਾ, ਠੀਕ ਐ। ਤੇ ਆਹ ਦੇਖੋ, ਪੀਜ਼ੇ ਦੀ ਡੋ ਤਿਆਰ ਕੀਤੀ ਐ। ਆਹ ਹੁਣ ਆਪਾਂ ਵੇਲਣ ਲੱਗੇ ਹੈਗੇ ਆਂ। ਤੇ ਆਹ ਤੁਸੀਂ ਸਮਾਨ ਦੇਖੋ ਉੱਪਰ ਜਿਹੜਾ ਅਸੀਂ ਪਾਉਣਾ ਹੈਗਾ ਆ। ਆਹ ਤਾਂ ਅਸੀਂ ਫਰਾਈ ਕਰਕੇ ਫੇਰ ਪਾਵਾਂਗੇ। ਆਹ ਸੈਲਡ ਵਗੈਰਾ, ਆਹ ਦੇਖੋ, ਆਹ ਕਬਾਬ, ਕਬਾਬ ਦਾ ਪੈਕਟ ਸਾਡੇ ਕੋਲ ਪਿਆ ਆ। ਆਹ ਦੇਖੋ, ਆਹ ਫੋਟੋ ਦੇਖ ਕੇ ਤੁਹਾਨੂੰ ਪਤਾ ਲੱਗ ਈ ਗਿਆ ਹੋਣਾ ਇਹ ਕਿਹੜੀ ਸੌਸ ਐ ਇਹ। ਇਹਨੂੰ ਵਿਤਲੌਕ ਸੌਸ ਕਹਿੰਦੇ, ਜਿੱਦਾਂ ਕਿ ਉਹ ਕੀ ਕਹਿੰਦੇ, ਲਸਣ ਦੀ ਸੌਸ ਐ। ਆਹ ਚਿੱਲੀ ਸੌਸ ਹੈਗੀ ਐ, ਆਹ ਪੀਜ਼ਾ, ਟਾਕੋ ਪੀਜ਼ਾ ਸੌਸ ਹੈਗੀ ਐ ਜਿਹੜੀ ਉੱਪਰ ਪਾ ਸਕਦੇ ਆਂ ਆਪਾਂ, ਠੀਕ ਐ। ਤੇ ਆਹ ਦੇਖੋ, ਕਬਾਬ ਦਾ ਸਾਡੇ ਕੋਲ ਖੁੱਲ੍ਹਾ ਡੁੱਲ੍ਹਾ ਵੱਡਾ ਪੈਕਟ ਪਿਆ ਸਾਡੇ ਕੋਲ। ਤੇ ਆਹ ਦੇਖੋ ਤੁਸੀਂ, ਆਹ ਪੀਜ਼ੇ ਦੀ ਇੱਕ ਬੇਸ ਬਣ ਗਿਆ ਆ। ਆਹ ਦੇਖੋ, ਸਾਡੇ ਕੋਲ ਆਹ ਪੀਜ਼ੇ ਦੀ ਡੋ ਤਿਆਰ ਐ। ਆਪਾਂ ਹੋਰ ਵੀ ਪੀਜ਼ੇ ਬਣਾਵਾਂਗੇ ਇਹਦੇ। ਤੇ ਬਾਕੀ ਆਹ ਦੇਖੋ, ਇੱਕ ਆਹ ਪੀਜ਼ਾ ਸਾਡਾ ਤਿਆਰ ਐ। ਬਾਕੀ ਤਿਆਰ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ ਆਂ ਬਾਕੀ, ਠੀਕ ਐ। ਆਹ ਦੇਖੋ, ਘਰੇ ਲੱਗੇ ਹਾਂ ਆਪਾਂ। ਆਹ ਦੇਖੋ, ਆਹ ਪਰਾਤ ਆ ਗਈ ਸਾਡੇ ਕੋਲ, ਠੀਕ ਐ। ਇਹਦੇ ਉੱਪਰ ਰੱਖਾਂਗੇ ਸਮਾਨ, ਰੱਖ ਕੇ ਫਿਰ ਮੈਂ ਤੁਹਾਨੂੰ ਅੱਗੇ ਦੱਸਦਾ। Thank you. ਹਾਂਜੀ ਦੋਸਤੋ, ਆਹ ਦੇਖੋ, ਪੀਜ਼ੇ ਦਾ ਬੇਸ ਆਪਣਾ ਤਿਆਰ ਹੋ ਗਿਆ ਆ। ਤਾਂ ਹੁਣ ਆਪਾਂ ਪਾਉਣ ਲੱਗੇ ਆਂ ਇਹਦੇ ਉੱਪਰ ਆਪਣੀਆਂ ਵੈਜੀਟੇਬਲ, ਯਾਨੀ ਕਿ ਸਬਜ਼ੀਆਂ। ਸ਼ਿਮਲਾ ਮਿਰਚਾਂ ਨੇ ਪੀਲੇ ਰੰਗ ਵਾਲੀਆਂ ਐਂਡ ਹਰੇ ਰੰਗ ਵਾਲੀਆਂ। ਆਹ ਉੱਪਰ ਓਨੀਅਨ, ਗੰਢਾ, ਪਿਆਜ਼ ਲਾ ਲਓ। ਆਹ ਦੇਖੋ, ਕਬਾਬ ਦਾ ਪੈਕਟ ਆਪਾਂ ਲੈ ਕੇ ਆਂਦਾ ਜੋ। ਹੁਣ ਆਪਾਂ ਇਹਦੇ ਉੱਪਰ ਕਬਾਬ ਬਰੂਦ ਲਾਵਾਂਗੇ। ਅਸੀਂ ਘਰੇ ਅੱਜ ਹੈਗੇ ਤਿੰਨ ਜਾਣੇ, ਤਾਂ ਇਹ ਨਾ ਸੋਚੋ ਕਿ ਇੱਕ ਪੀਜ਼ੇ ਨਾਲ ਸਾਡਾ ਸਰ ਜਾਣਾ ਆ। ਆਹ ਦੇਖੋ, ਡੋ ਵੀ ਤਿਆਰ ਐ, ਇੱਧਰ ਆਟਾ ਵੀ ਤਿਆਰ ਐ, ਚੀਜ਼, ਹੋਰ ਸਮਾਨ ਸਾਡੇ ਕੋਲ ਤਿਆਰ ਐ ਉੱਪਰ ਪਾਉਣ ਵਾਸਤੇ। ਔਰ ਸੌਸਿਸ ਵਗੈਰਾ ਦੇਖੋ ਤਿਆਰ ਨੇ। ਆਹ ਦੇਖੋ, ਆਹ ਸਾਡਾ ਪੀਜ਼ਾ ਤਿਆਰ ਹੋ ਗਿਆ। ਤੇ ਆਹ ਦੇਖੋ, ਆਹ ਕਬਾਬ ਜਿਹੜਾ ਅਸੀਂ ਲਿਆਂਦਾ ਹੋਇਆ, ਆਹ ਦੇਖੋ ਉੱਪਰ ਆਹ ਪੈ ਰਿਹਾ, ਮੋਜ਼ਰੇਲਾ ਚੀਜ਼ ਪੈ ਰਿਹਾ, ਠੀਕ ਐ। ਕੱਲਾ ਚੀਜ਼ ਹੀ ਨਹੀਂ ਪੈ ਰਿਹਾ ਹੈਗਾ, ਠੀਕ ਐ। ਆਹ ਦੇਖੋ, ਪੋਮਿਸ, ایہہ وی تیار ہو رہے نیں، ایہہ وی اپر آپاں پاواں گے۔ پیزا بناواں گے آپاں گھرے عین پورا بازارو ਐਂਡ ਦੁਕਾਨਾਂ ਵਾਲਾ، ایہہ نہیں کہ ایویں ਖਾਨਾ ਪੂਰਤੀ ਜਿਹੀ نہیں کراں گے آپاں، ٹھیک آ۔ آہ دیکھو، ایہہ پورا اوون 'ਚ لا ਕੇ ਤਿਆਰ ਕਰਾਂਗੇ۔ ਇਸ ਤੋਂ ਬਾਅਦ ਆਹ ਦੇਖੋ, ਪਾਉਣ ਵਾਸਤੇ ਸਾਡੇ ਕੋਲ ਸਮਾਨ ਪਿਆ ਆ, ٹھیک ہے۔ ਤੇ ਆਹ ਦੇਖੋ, ਸੌਸਾਂ ਵਗੈਰਾ ਸਾਡੇ ਕੋਲ ਪਈਆਂ ਹੈਗੀਆਂ ਨੇ, ਹਰ ਟਾਈਪ ਦੀ ਸੌਸ ਪਈ ਹੈਗੀ ਸਾਡੇ ਕੋਲ। ਪੂਰਾ ਤਿਆਰ ਕਰਾਂਗੇ ਆਪਾਂ ਇਹਨੂੰ ਵਧੀਆ, ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। Thank you. ਹਾਂਜੀ ਦੋਸਤੋ, ਆਹ ਦੇਖੋ ਪੀਜ਼ਾ ਆਪਣਾ ਤਿਆਰ ਹੈ। ਹੁਣ ਆਪਾਂ ਕਰਨ ਲੱਗੇ ਆਂ ਇਹਦੇ ਪੀਸ। ਪੀਜ਼ਾ ਕੱਟਣ ਵਾਲਾ ਆਪਾਂ, ਆਹ ਦੇਖੋ, ਪੀਸ ਆਪਾਂ ਕਰ ਦੇਣੇ ਆਪਾਂ, ٹھیک ਹੈ। ਹਾਂਜੀ ਦੋਸਤੋ, ਪੀਜ਼ੇ ਦੇ ਆਪਾਂ ਪੀਸ ਕਰ ਦਿੱਤੇ ਆ। ਤੇ ਆਹ ਦੇਖੋ, ਉੱਪਰ ਆਪਾਂ ਸੈਲਡ ਵਗੈਰਾ, ਬੰਦ ਗੋਭੀ ਜਿੱਦਾਂ ਹੁੰਦੀ ਹੈ, ਸੈਲਡ ਵਗੈਰਾ ਆਪਾਂ ਬਰੂਰ ਦੇਣੀ ਹੈ ਆਪਾਂ। ਆਹ ਖੀਰਾ, ਖੀਰਾ ਵੀ ਆਪਾਂ ਲਾ ਸਕਦੇ ਹਾਂ। ਬਾਕੀ ਤੁਹਾਡੀ ਮਰਜ਼ੀ ਹੈ, ਉੱਪਰ ਜੋ ਮਰਜ਼ੀ ਤੁਸੀਂ ਪਾਈ ਜਾਵੋ, ਇਹ ਤੁਹਾਡੀ ਆਪਣੀ ਚੁਆਇਸ ਹੁੰਦੀ ਹੈ, ਜੋ ਮਰਜ਼ੀ ਪਾ ਸਕਦੇ ਹੋ ਤੁਸੀਂ, ਠੀਕ ਹੈ ਨਹੀਂ? ਅਸੀਂ ਖੀਰਾ ਪਾਤਾ, ਅਸੀਂ ਸੈਲਡ ਪਾਤਾ, ਮਤਲਬ ਬੰਦ ਗੋਭੀ ਪਾਤੀ। ਆਹ ਦੇਖੋ, ਸਾਡੇ ਕੋਲ ਸ਼ਿਮਲਾ ਮਿਰਚਾਂ ਪਈਆਂ ਹਰੇ ਰੰਗ ਦੀਆਂ, ਪੀਲੇ ਰੰਗ ਦੀਆਂ, ਐਂਡ ਟਮਾਟਰ ਪਿਆ। ਆਹ ਦੇਖੋ, ਆਹ ਪੀਜ਼ਾ ਸੌਸ, ਇਹ ਉੱਤੇ ਆਪਾਂ ਜੇ, ਆਹ ਦੇਖੋ, ਇਹਦੇ ਤੋਂ ਬਿਨਾਂ ਤਾਂ ਸਵਾਦ ਕੋਈ ਨਹੀਂ ਨਾ ਹੈਗਾ। ਆਹ ਦੇਖੋ, ਇਹ ਆਪਾਂ ਵਧੀਆ ਤਰ੍ਹਾਂ ਆਪਾਂ ਬਰੂਰ ਦਿੱਤੀ ਹੈਗੀ ਹੈ। ਤਾਂ ਇਸ ਤੋਂ ਬਾਅਦ ਆਹ ਦੇਖੋ, ਹਜੇ ਸਾਡੇ ਕੋਲ ਆਹ ਵੀ ਪਿਆ ਆ ਹੋਰ ਬਣਾਉਣ ਵਾਸਤੇ। ਆਹ ਦੇਖੋ, ਉੱਪਰ ketchup and mix pizza sauce ਹੈਗੀ ਆ। ਇਹ ਕੈਚਅਪ ਵੀ ਹੈ ਐਂਡ ਮਿਕਸ ਪੀਜ਼ਾ ਸੌਸ ਵੀ ਹੈ। ਐਂਡ ਇਹਦੇ ਉੱਪਰ ਆਹ ਦੇਖੋ ਤੁਸੀਂ, ਫਰੈਂਚ ਫਰਾਈਜ਼ ਪਾਤੇ ਆਪਾਂ, ਹੋਮੀਸ ਵਗੈਰਾ ਪਾਤੇ, ਜਿੱਦਾਂ ਜਿਹਨੂੰ ਪੰਜਾਬੀ 'ਚ ਕਹਿ ਦੋ ਆਲੂ ਪਾਤੇ। ਆਹ ਦੇਖੋ, ਪਾ ਕੇ ਆਪਣਾ ਆਹ ਦੇਖੋ ਪੀਜ਼ਾ ਤਿਆਰ ਹੋ ਗਿਆ ਆ, ਹੈ ਕਿ ਨਹੀਂ? ਤਾਂ ਹੁਣ ਆਪਾਂ ਕਰਾਂਗੇ ਇੰਜੋਏ, ਐਂਡ ਹੋਪ ਤੁਸੀਂ ਵੀ ਇੰਜੋਏ ਕੀਤਾ ਹੋਊਗਾ ਵੀਡੀਓ ਨੂੰ। ਆਹ ਦੇਖੋ, ਹੁਣ ਆਪਾਂ ਲੈ ਕੇ ਚੱਲੇ ਟੇਬਲ ਵੱਲ। ਆਹ ਦੇਖੋ, ਆਹ ਟਮਾਟਰ ਰਹਿ ਗਏ ਸੀਗੇ, ਚਲੋ ਟਮਾਟਰ ਵੀ ਆਪਾਂ ਉੱਪਰ ਆਹ ਪਾਤੇ ਆ। ਹਾਂ, ਆਹ ਦੇਖੋ, ਪੂਰਾ ਆਪਣਾ ਪੀਜ਼ਾ ਘਰ ਦਾ ਤਿਆਰ, ਆਪਣੀਆਂ ਅੱਖਾਂ ਸਾਹਮਣੇ ਤਿਆਰ, ਸਾਰਾ ਕੁਝ ਹੋ ਗਿਆ ਹੈਗਾ, ਠੀਕ ਨਹੀਂ? ਆਹ ਦੇਖੋ, ਹੁਣ ਉੱਪਰ ਇਹਦੇ ਉੱਪਰ ਤੁਸੀਂ ਬਲੈਕ ਪੇਪਰ, ਯਾਨੀ ਕਿ ਕਾਲੀ ਮਿਰਚ ਤੁਸੀਂ ਬਰੂਰ ਸਕਦੇ ਹੋ ਸਵਾਦ ਮੁਤਾਬਕ। ਵਧੀਆ ਹੋ ਗਿਆ। ਹਜੇ ਸਾਡੇ ਕੋਲ ਸਮਾਨ ਪਿਆ, ਅਸੀਂ ਹੋਰ ਵੀ ਬਣਾਵਾਂਗੇ। ਬਾਕੀ ਤੁਸੀਂ ਆਹ ਦੇਖੋ, finally check up. Thank you.